ਕੋਈ ਵੀ ਕੰਮ ਸੌਖਾ ਨਹੀਂ ਹੈਗਾ ਗੈਰੀ ਸਾਹਿਬ, ਹਨਾ?
ਹਾਂਜੀ, ਹਾਂਜੀ।
ਦੇਖ ਲੈ ਕਿੱਥੇ ਆਪਾਂ ਹੁਣ 15-20 ਦਿਨ ਪਹਿਲਾਂ ਸ਼੍ਰੀਨਗਰ ਸੀ ਤੇ ਹੁਣ ਕਿੱਥੇ ਇੱਧਰ ਫਿਰਨੇ ਆ ਐਮਪੀ 'ਚ, ਭੋਪਾਲ ਤੋਂ ਅੱਗੇ ਆ ਦੇਖੋ ਜੰਗਲਾਂ ਵਿੱਚ, ਤੇ ਉਹ ਸਾਹਮਣੇ ਬੋਰਡ ਲੱਗਾ ਹੋਇਆ ਹੈ। ਜੰਗਲ ਵਿੱਚੋਂ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਲੰਘਦਿਆਂ ਨੂੰ ਤੇ ਹਾਲੇ 15-20 ਮਿੰਟ ਹੋਰ ਲੱਗ ਜਾਣੇ ਨੇ।
ਅੱਧਾ ਘੰਟਾ ਲੱਗ ਜਾਣਾ।
ਤੇ ਥਾਂ ਥਾਂ ਤੇ ਆ ਬੋਰਡ ਲੱਗੇ ਨੇ ਕਿ ਵੀ ਧਿਆਨ ਨਾਲ ਚੱਲੋ ਸਾਰੇ ਜਣੇ, ਕਿ ਕਿਸੇ ਵੀ ਟਾਈਮ ਇੱਥੇ ਕੋਈ ਵੀ ਜਾਨਵਰ ਸੜਕ ਦੇ ਉੱਤੇ ਆ ਸਕਦਾ ਹੈ ਤੇ ਆਪਣਾ ਖਿਆਲ ਰੱਖੋ ਤੇ ਸੇਫਟੀ ਨਾਲ ਚੱਲੋ। ਤੇ ਪਰ ਇੱਥੇ ਕੀ ਕਰੇ ਬੰਦਾ? ਇੱਥੇ ਹੁਣ ਮੰਨ ਲਓ ਮੋਟਰਸਾਈਕਲ ਪੈਂਚਰ ਹੋ ਜੇ ਜਾਂ ਹੋਰ ਕੋਈ 19-21 ਹੋ ਜੇ, ਕੋਈ ਕਿਸੇ ਦਾ ਪੈਟਰੋਲ ਖਤਮ ਹੋ ਜੇ ਜਾਂ ਹੋਰ ਮਸ਼ੀਨਰੀ ਕੋਈ ਕਿਸੇ ਵੀ ਟਾਈਮ ਕਿਤੇ ਵੀ ਖੜ ਸਕਦੀ ਏ।
ਨੁਕਸ ਪੈ ਸਕਦਾ ਹੈ।
ਚਲੋ ਅਜੇ ਤੇ ਟਾਈਮ ਹੈਗਾ ਆਪਣਾ 5, 5:30 ਵਜੇ ਨੇ। ਤੇ ਜਿਹੜੇ ਲੋਕ ਦਿਨ ਛਿਪੇ ਕਈ ਇੱਥੋਂ ਲੰਘਦੇ ਨੇ ਵਿਚਾਰੇ, ਤੇ ਕਿੱਡਾ ਵੱਡਾ ਰਿਸਕ ਏ।
ਨਾ ਤੇ ਟਾਵਰ ਵੀ ਨਹੀਂ ਆਉਂਦੇ।
ਰੇਂਜ ਵੀ, ਨੈਟਵਰਕ ਨਹੀਂ ਆ ਰਿਹਾ ਕਿਸੇ ਮੋਬਾਈਲ ਦਾ। ਤੇ ਉਹੀ ਕਹਿੰਦੇ ਨੇ ਵੀ ਘਰੋਂ ਬੱਚਿਆਂ ਖਾਤਰ ਆਪਾਂ ਆਏ ਆਂ ਕੰਮ ਕਾਰ ਕਰਨ, ਮਿਹਨਤ ਕਰਨ, ਤੇ ਨਜ਼ਾਰੇ ਤੇ ਲੈ ਰਹੇ ਆਂ, ਘੁੰਮਣ ਫਿਰਨ ਨੂੰ ਵੀ ਵਧੀਆ ਲੱਗਦਾ ਹੈ ਵੀ ਬਿਨਾਂ ਪੈਸਿਆਂ ਤੋਂ ਚਲੋ ਲੰਘਣੇ ਆ, ਜਿੱਥੋਂ ਵੀ ਲੰਘਣੇ ਆ, ਨਦੀਆਂ, ਝਰਨੇ, ਜੰਗਲ ਵੇਖਣੇ ਆ, ਪਰ ਰਿਸਕ ਵੀ ਹੈਗਾ। ਕਿਉਂ ਗੈਰੀ ਸਾਹਿਬ?
ਹਾਂਜੀ, ਹਾਂਜੀ।
ਚੱਲੀਏ ਹੁਣ ਫਿਰ?
ਚਲੋ, ਚਲੋ।
ਟਾਈਮ ਥੋੜਾ ਹੈ।
ਟਾਈਮ, ਹਾਂਜੀ।
ਚਲੋ ਚੱਲੀਏ ਅੱਗੇ।
ਆਹ ਦੋ ਵਿਆਹ ਵਾਲੀਆਂ ਕਾਰਾਂ।